ਤੁਸੀਂ ਜਨਰਲ ਸੈਕਟਰੀ ਦਾ ਅਹੁਦਾ ਸਾਂਭਿਆ ਜੀ, ਕਿੱਦਾਂ ਲੱਗਦਾ ਤੇ ਕੀ ਰਹੇਗੀ ਅੱਗੇ ਦਾ ਟੀਚਾ, ਕੀ ਰਹੇਗਾ ਤੁਹਾਡਾ?
ਹਾਂਜੀ, ਰਜਿੰਦਰਾ ਮੈਡੀਕਲ ਕਾਲਜ ਦੇ ਵਿੱਚ ਪਹਿਲਾਂ ਤੋਂ ਚੱਲ ਰਹੀ ਜੁਆਇੰਟ ਐਕਸ਼ਨ ਕਮੇਟੀ, ਜਿਨ੍ਹਾਂ ਦੇ ਕੋਲ ਬਤੌਰ ਅਸੀਂ ਅੱਜ ਤੋਂ ਹਫ਼ਤਾ ਪਹਿਲਾਂ ਕੁਝ ਕੰਮ ਰੱਖਿਆ ਸੀ ਤੇ ਉਹਨਾਂ ਨੇ ਬੜਾ ਹੀ ਤੁਰੰਤ ਐਕਸ਼ਨ ਲੈ ਕੇ ਉਸ ਕੰਮ ਨੂੰ ਸਿਰੇ ਚੜਾਇਆ ਤੇ ਡਾਇਰੈਕਟਰ ਸਾਹਿਬ ਨਾਲ ਮੀਟਿੰਗ ਕਰਕੇ, ਐਚਓਡੀ ਨਾਲ ਮੀਟਿੰਗ ਕਰਕੇ ਉਸ ਕੰਮ ਨੂੰ ਪੂਰਾ ਕੀਤਾ ਤੇ ਉਸ ਤੋਂ ਮੈਨੂੰ ਬੜੀ ਖੁਸ਼ੀ ਲੱਗੀ। ਮੈਂ ਅਜੇ ਨਵਾਂ ਹੀ ਇਸ ਕਾਲਜ ਦੇ ਵਿੱਚ ਆਇਆ ਤੇ ਮੈਂ ਵੀ ਆਪਣੀ ਐਕਟੀਵਿਟੀ ਕਰ ਰਿਹਾ ਸੀ ਤੇ ਜਿਨ੍ਹਾਂ ਤੋਂ ਇਹਨਾਂ ਪ੍ਰਧਾਨ ਜੀ ਨੂੰ ਲੱਗਿਆ ਜਾਂ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਜੀ ਨੂੰ ਲੱਗਿਆ ਕਿ ਇਹ ਮੁੰਡਾ ਐਕਟਿਵ ਹੈ, ਤੇ ਉਹਨਾਂ ਦੇ ਜਿੰਨੇ ਸਾਡੇ ਮੁਲਾਜ਼ਮ ਹੈਗੇ ਸੀ ਐਲ ਏ ਐਸੋਸੀਏਸ਼ਨ ਦੇ, ਉਹਨਾਂ ਨੇ ਵੀ ਮੇਰਾ ਨਾਮ ਸਰਬਸੰਮਤੀ ਦੇ ਨਾਲ ਪੇਸ਼ ਕੀਤਾ ਤੇ ਇਹਨਾਂ ਨੇ ਵੀ ਫੇਥ ਬਤਾਉਂਦਿਆਂ ਮੇਰੀ ਚੋਣ ਕੀਤੀ ਹੈ ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿੱਦਾਂ ਦੀ ਐਕਟੀਵਿਟੀ ਕਰਦਾ ਆਂਦਿਆਂ ਤੁਰੰਤ ਕੀਤੀ ਹੈ, ਜੋ ਵੀ ਸੰਡੇ ਜਾਂ ਗਜ਼ਟਡ ਆਫ ਪੈਂਡਿੰਗ ਪਏ ਸੀ ਉਹ ਲਾਗੂ ਕਰਵਾਏ ਨੇ, ਜੋ ਵੀ ਡਾਕਟਰਾਂ ਵੱਲੋਂ ਜਿਹੜੇ ਕੁਝ ਡਾਕਟਰ ਜਿਹੜੇ ਹੈਗੇ ਆ ਤਾਨਾਸ਼ਾਹੀ ਦਾ ਰਵੱਈਆ ਨੀਚੇ ਲੈਵਲ ਦੇ ਮੁਲਾਜ਼ਮਾਂ ਨਾਲ ਕਰਦੇ ਸੀ, ਉਹਨਾਂ ਦਾ ਮੈਂ ਬੜਾ ਸਟਰੋਂਗ ਵਿਰੋਧ ਕੀਤਾ ਤੇ ਉਹ ਲਾਗੂ ਕਰਵਾਏ ਆ। ਤੇ ਅੱਗੇ ਵੀ ਜਿਵੇਂ ਜੋ ਵੀ ਮਤਲਬ ਮੇਰੇ ਵੱਲੋਂ ਹੋਏਗੀ ਐਕਟੀਵਿਟੀ, ਮੈਂ ਉਸ ਤੁਰੰਤ ਹੀ ਐਕਸ਼ਨ ਦੇ ਵਿੱਚ ਆ ਕੇ ਉਹ ਕਰਵਾਉਂਦਾ ਰਹੂੰਗਾ ਤੇ ਪ੍ਰਧਾਨ ਜੀ ਦੀ ਨੌਲੇਜ ਵਿੱਚ ਲਿਆਂਦਾ ਰਹੂੰਗਾ।
ਪ੍ਰੋਗਰਾਮ ਬਾਰੇ ਦੱਸੋ।
ਅੱਜ ਦੇ ਪ੍ਰੋਗਰਾਮ ਬਾਰੇ ਜੀ, ਸਾਡੀ ਐਲ ਐਸੋਸੀਏਸ਼ਨ ਦੀ ਜਿਹੜੀ ਅੱਜ ਸੁਲ੍ਹਾ ਸੰਮਤੀ ਨਾਲ ਚੋਣ ਹੋਈ ਹੈ। ਪਹਿਲਾਂ ਸਾਡੀ ਜਿਹੜੇ ਐਲ ਐਸੋਸੀਏਸ਼ਨ ਦੀ ਚੋਣ ਸੀ ਅਠਾਰਾਂ, ਪਤਾ ਨਹੀਂ, ਦੋ ਹਜ਼ਾਰ ਅਠਾਰਾਂ ਚ ਹੋਈ ਸੀ, ਉਹ ਪਰਚੀ ਸਿਸਟਮ ਨਾਲ ਹੋਈ ਸੀ। ਸਾਡੇ ਮੁਲਾਜ਼ਮ ਸਾਥੀਆਂ ਨੇ ਕੈਂਡੀਡੇਟ ਦੀ ਪਰਚੀਆਂ ਪਾਈਆਂ ਸੀ, ਉਹਨਾਂ ਚੋਂ ਪਰਚੀ ਮੇਰੀ ਨਿਕਲ ਗਈ ਸੀ, ਪ੍ਰਧਾਨ ਬਣਾਇਆ ਸੀ ਅਠਾਰਾਂ। ਉਸ ਤੋਂ ਬਾਅਦ ਜੀ ਚੱਲਦੇ ਆ, ਹੁਣ ਅੱਜ ਤੋਂ ਚੌਵੀ ਦੇ ਵਿੱਚ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਪ੍ਰਧਾਨ ਹੋਣ ਦੇ ਮੇਰੇ ਤੇ ਇੱਦਾਂ ਫੇਥ ਕੀਤਾ ਉਹਨਾਂ ਨੇ ਵੀ ਪ੍ਰਧਾਨ ਜੀ ਦੂਸਰੀ ਵਾਰ ਮੈਨੂੰ ਸਾਡੀ ਐਲ ਐ ਐਸੋਸੀਏਸ਼ਨ ਨੇ ਪ੍ਰਧਾਨ ਚੁਣਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਹਾਂ, ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ, ਜਿਨ੍ਹਾਂ ਨੇ ਸੁਲ੍ਹਾ ਸੰਮਤੀ ਨਾਲ ਮੈਨੂੰ ਦੂਸਰੀ ਵਾਰ ਪ੍ਰਧਾਨ ਬਣਾਇਆ। ਸਾਰਿਆਂ ਦਾ ਮੈਂ ਖੁਸ਼ ਕਰਦਾ। ਸਭ ਤੋਂ ਪਹਿਲਾਂ ਮੇਰੇ ਗੁਰੂ ਜੀ, ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਸਾਥੀ ਸਵਰਨ ਸਿੰਘ ਬੰਗਾ ਜੀ, ਮੈਂ ਉਹਨਾਂ ਦਾ ਜਨਰਲ ਸੈਕਟਰੀ ਹਾਂ ਹੋਣ ਦੇ ਨਾਤੇ ਉਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਬੜੀ ਮੇਰੀ ਤੇ ਕਿਰਪਾ। ਕਈ ਵਾਰ ਕੋਈ ਗੱਲਾਂ ਐਸੀਆਂ ਹੋ ਜਾਂਦੀਆਂ ਜਥੇਬੰਦੀਆਂ 'ਚ, ਬੜੀਆਂ ਗੱਲਾਂ ਸਮਝਾਉਂਦੇ ਹਾਂ, ਕਈ ਬੰਦੇ ਐਸੇ ਗੁਰੂ ਮਿਲ ਜਾਂਦੇ ਆ, ਕਿਸੇ ਨੂੰ ਕੋਈ ਗੱਲ ਨਹੀਂ ਦੱਸਦੇ ਵੀ ਕੋਈ ਗਲਤੀ ਕਰਦਾ ਉਹਨੂੰ ਡਾਂਟਾਂ ਪੈ ਜਾਂਦੀਆਂ, ਪਰ ਇਹ ਸ਼ਖਸ ਐਸੇ ਆ, ਇਹਨਾਂ ਨੇ ਡਾਂਟਿਆ ਵੀ ਔਰ ਡਾਂਟ ਸੁਧਾਰੀ ਵੀ ਹੈ, ਗਲਤੀਆਂ ਵੀ ਸੁਧਾਰੀਆਂ। ਔਰ ਇਹਨਾਂ ਦੀ ਬਦੌਲਤ, ਇਹਨਾਂ ਦੀ ਛਤਰ ਛਾਇਆ ਦੇ ਨੀਚੇ ਰਹਿ ਕੇ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਮੈਨੂੰ ਦੂਸਰੀ ਵਾਰ ਰਲ ਮਿਲ ਕੇ ਸਾਰਿਆਂ ਨੇ, ਸਾਡੇ ਅਮਰੀਕ ਜੀ ਤੇ ਕਰਮਜੀਤ ਜੀ, ਸਾਡੇ ਗੋਬਿੰਦਰ ਪ੍ਰਧਾਨ ਜੀ ਐਲ ਐਮਐਲਟੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਅਮਰੀਕ ਸਿੰਘ ਜੀ ਸਾਡੇ ਚੇਅਰਮੈਨ ਹੈ, ਤੇ ਦੀ ਕਲਾਸ ਫੋਰ ਗਵਰਨਮੈਂਟ ਵਾਈ ਦੇ ਪ੍ਰਧਾਨ ਸਾਡੇ ਰਜੇਸ਼ ਕੁਮਾਰ ਗੋਲੂ ਜੀ ਤੇ ਸਾਡੇ ਸੁਖਵਿੰਦਰ ਜੀ ਐਮਐਲਡੀ ਦੇ ਪ੍ਰਧਾਨ, ਉਹਨਾਂ ਨੇ ਸਾਰਿਆਂ ਨੇ ਰਲ ਕੇ ਸੁਲ੍ਹਾ ਸੰਮਤੀ ਦੇ ਨਾਲ ਜੁਝਾਰ ਸਿੰਘ, ਉਹਨਾਂ ਨੇ ਚੋਣ ਕਰਾਈ, ਸੁਲ੍ਹਾ ਸੰਮਤੀ ਦੇ ਨਾਲ ਮੈਨੂੰ ਪ੍ਰਧਾਨ ਬਣਾ ਤਿਆ।
ਚੋਣ ਚੋਣ ਕਰੋ।
ਸਭ ਦੀ ਧੰਨਵਾਦ ਕਰਦਾ।
ਪ੍ਰਧਾਨ ਜੀ, ਜਿੱਦਾਂ ਤੁਸੀਂ ਕਿਹਾ ਦੋ ਹਜ਼ਾਰ ਅਠਾਰਾਂ 'ਚ ਤੁਸੀਂ ਪ੍ਰਧਾਨ ਬਣੇ ਸੀ, ਦੋ ਹਜ਼ਾਰ ਚੌਵੀ ਤੱਕ ਲੰਬੇ ਸਮੇਂ ਤੱਕ ਸੇਵਾ ਕੀਤੀ, ਅੱਗੇ ਕੀ ਟੀਚਾ ਰਹੇਗਾ ਤੁਹਾਡਾ?
ਸਾਡਾ ਟੀਚਾ ਉਹੀ ਰਹੇਗਾ ਜੀ ਜਿਹੜਾ ਅਸੀਂ ਕੰਮ ਕਰਦੇ ਆਏ ਹਾਂ। ਸਾਡੇ ਐਲ ਏ ਐਸੋਸੀਏਸ਼ਨ ਜਿੰਨੇ ਵੀ ਕੰਮ ਆ, ਵੈਸੇ ਤਾਂ ਮੈਂ ਜੁਆਇੰਟ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਅਸੀਂ ਕੰਮ ਤਾਂ ਚਾਹੇ ਸਾਡੇ ਕਲਾਸ ਫੋਰ ਭਾਈ ਹੋਣ, ਚਾਹੇ ਨਰਸਿੰਗ ਹੋਣ, ਚਾਹੇ ਫਾਰਮਾਸਿਸਟ ਹੋਣ, ਚਾਹੇ ਰੇਡੀਓਗ੍ਰਾਫਰ ਹੋਣ, ਓਟੀ ਹੋਣ, ਚਾਹੇ ਸਾਡੇ ਕਲਰਕ ਹੋਣ, ਰਲ ਮਿਲ ਕੇ ਅਸੀਂ ਚੱਲਦੇ। ਸਾਡੀ ਜਿਹੜੀ ਸਾਂਝੀ ਜੁਆਇੰਟ ਐਕਸ਼ਨ ਕਮੇਟੀ, ਉਹਨਾਂ ਦੇ ਪ੍ਰਧਾਨ ਸਾਥੀ ਸਵਰਨ ਸਿੰਘ ਬੱਗਾ ਜੀ ਆ, ਅਸੀਂ ਰਲ ਮੈਂ ਉਹਨਾਂ ਦਾ ਮੈਂ ਜਨਰਲ ਸੈਕਟਰੀ ਹਾਂ। ਸਾਡੇ ਜੁਆਇੰਟ ਐਕਸ਼ਨ ਕਮੇਟੀ ਦੇ ਚੇਅਰਮੈਨ ਸਾਥੀ ਅਮਰੀਕ ਸਿੰਘ ਜੀ ਆ। ਤੋਂ ਲੰਬੇ ਸਮੇਂ 'ਚ ਉਹਨਾਂ ਨੂੰ ਦੇਖਦੇ ਹੋਏ ਸਾਡੀ ਜਥੇਬੰਦੀ ਨੇ, ਸਾਡੇ ਮੁਲਾਜ਼ਮਾਂ ਨੇ ਸਾਡੇ ਤੇ ਫੇਥ ਕੀਤਾ ਤੇ ਮੈਨੂੰ ਦੂਸਰੀ ਵਾਰ ਪ੍ਰਧਾਨ ਬਣਾਇਆ। ਇਹਨਾਂ ਦਾ ਮੈਂ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਹਾਂ, ਸਭ ਦਾ ਧੰਨਵਾਦ ਕਰਦਾ।
ਮੈਂ ਸਵਰਨ ਸਿੰਘ ਬੰਗਾ, ਪ੍ਰਧਾਨ ਜੁਆਇੰਟ ਐਕਸ਼ਨ ਕਮੇਟੀ। ਸਾਡੀ ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਪੰਜਾਬ ਸਰਕਾਰ ਦਾ ਜਿਹੜਾ ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਹੈ, ਉਹ ਮੁਲਾਜ਼ਮਾਂ ਦੇ ਇਸ਼ੂਆਂ ਦੇ ਉੱਤੇ ਬਿਲਕੁਲ ਚੁੱਪ ਧਾਰ ਗਈ ਹੈ। ਹਾਲਾਂਕਿ ਮੁਲਾਜ਼ਮਾਂ ਨੇ ਉਹਨਾਂ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਸੀ। ਉਹਦੀ ਕੜੀ ਦੇ ਵਿੱਚ ਸਾਡੇ ਲਗਾਤਾਰ ਸੰਘਰਸ਼ ਚੱਲ ਰਹੇ ਨੇ ਤੇ ਸਾਡੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਸੋਲਾਂ ਅੱਸੀ ਬਾਈ ਬੀ ਚੰਡੀਗੜ੍ਹ ਵੱਲੋਂ ਸਾਨੂੰ ਹਦਾਇਤਾਂ ਕੀਤੀਆਂ ਗਈਆਂ ਹੈ ਵੀ ਆਪਣੇ ਯੂਨਿਟ ਆ ਜਿਹੜੇ ਮਜ਼ਬੂਤ ਕਰਨੇ ਆ, ਤਾਂ ਜੋ ਜਿਹੜਾ ਹੈਗਾ ਮਜ਼ਬੂਤੀ ਨਾਲ ਸਰਕਾਰ ਦਾ ਟਾਕਰਾ ਕੀਤਾ ਜਾ ਸਕੇ। ਉਸੇ ਕੜੀ ਦੇ ਵਿੱਚ ਅੱਜ ਸਾਡੇ ਇੱਥੋਂ ਦੇ ਜਿਹੜੇ ਐਲ ਏ ਭਰਾ ਨੇ, ਸਾਡੇ ਲੈਬ ਅਟੈਂਡੈਂਟਸ ਨੇ ਜਿਹੜੇ, ਜਿਨ੍ਹਾਂ ਦਾ ਇਸ ਸੰਸਥਾ ਵਿੱਚ ਬਹੁਤ ਵੱਡਾ ਰੋਲ ਹੁੰਦਾ ਹੈ, ਕਿਉਂਕਿ ਇਲਾਜ ਜਿਹੜਾ ਹੋਣਾ ਹੈ ਲੈਬ ਤੋਂ ਸ਼ੁਰੂ ਹੋਣਾ ਹੈ, ਡਾਇਗਨੋਜ ਲੈਬ ਤੋਂ ਬਣਨਾ ਹੈ, ਤੇ ਲੈਬ ਅਸਿਸਟੈਂਟ ਦੀ ਪੋਸਟ ਹੈ ਜਿਹੜੀ, ਅਟੈਂਡੈਂਟ ਦੀ ਪੋਸਟ ਹੈ, ਬਹੁਤ ਅਹਿਮ ਪੋਸਟ ਹੈ। ਇਹਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਸੀਗੀਆਂ, ਜਿਵੇਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਵੀ ਹੈ, ਨਵ ਨਿਯੁਕਤ ਸੈਕਟਰੀ ਸਾਹਿਬ ਨੇ ਵੀ, ਉਹ ਮੰਗਾਂ ਜਿਹੜੀਆਂ ਇਹਨਾਂ ਦੀਆਂ ਗੱਲਾਂ ਬਾਤਾਂ ਨੇ ਬਹੁਤ ਸਾਰੀਆਂ ਨੇ। ਜਿਵੇਂ ਇਹਨਾਂ ਦੀਆਂ ਪ੍ਰਮੋਸ਼ਨਾਂ ਲਗਭਗ ਪਿਛਲੇ ਪੰਜ ਸਾਲ ਤੋਂ, ਪੰਜ ਸੱਤ ਸਾਲ ਤੋਂ ਜਿਹੜੀਆਂ ਪ੍ਰਮੋਸ਼ਨਾਂ ਇਹਨਾਂ ਦੀਆਂ ਬੰਦ ਨੇ, ਕੁਆਲੀਫਿਕੇਸ਼ਨ ਇਹਨਾਂ ਦੀ ਵਧਾਤੀ ਹੈ ਪਰੰਤੂ ਸਕੇਲ ਨਹੀਂ ਵਧਾਏ। ਹੋਰ ਵੀ ਇਹਨਾਂ ਦੀਆਂ ਅਨੇਕਾਂ ਇਹੋ ਜਿਹੀਆਂ ਸਮੱਸਿਆਵਾਂ ਨੇ। ਉਹ ਸਮੱਸਿਆਵਾਂ ਨੂੰ ਵਾਚਦੇ ਹੋਏ ਮੈਂ ਮਹਿਸੂਸ ਕੀਤਾ ਵੀ ਇਹਨਾਂ ਦੀ ਜਿਹੜੀ ਚੋਣ ਆ, ਨਵੇਂ ਸਿਰਿਓਂ ਸਰਗਰਮ ਟੀਮ ਜਿਹੜੀ ਹੈ ਬਣਾਈ ਜਾਵੇ। ਟੀਮ ਪਹਿਲਾਂ ਵੀ ਬਣੀ ਹੋਈ ਸੀ, ਪਰੰਤੂ ਕੋਈ ਸਾਥੀ ਰਿਟਾਇਰ ਹੋ ਗਏ, ਕੋਈ ਸਾਥੀ ਜਿਹੜੇ ਹੈਗੇ ਆ ਇੱਧਰ ਉੱਧਰ ਹੋ ਗਏ ਆ, ਪਰੰਤੂ ਨਵੀਂ ਟੀਮ ਦੀ ਲੋੜ ਮਹਿਸੂਸ ਕੀਤੀ ਗਈ। ਅੱਜ ਜਿਹੜੀ ਨਵੀਂ ਟੀਮ ਦੇ ਵਿੱਚ ਸਾਥੀ ਰਕੇਸ਼ ਕਲਿਆਣ ਜੀ ਨੂੰ ਪ੍ਰਧਾਨ ਚੁਣਿਆ, ਸਾਥੀ ਕੁਲਦੀਪ ਜੀ ਨੂੰ ਜਨਰਲ ਸਕੱਤਰ ਚੁਣਿਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਸਮੁੱਚੀ ਟੀਮ ਨੂੰ, ਔਰ ਉਮੀਦ ਕਰਦਾ ਵੀ ਇਹ ਜਿਹੜਾ ਹੈਗਾ ਸਾਡੇ ਮੋਢੇ ਨਾਲ ਮੋਢਾ ਲਾ ਕੇ ਕਰਮਚਾਰੀਆਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣ ਦੇ ਲਈ ਆਪਣਾ ਦਿਨ ਰਾਤ ਇੱਕ ਕਰਨਗੇ। ਸੋ ਇੱਕ ਵਾਰ ਮੈਂ ਫੇਰ ਕਹੂੰਗਾ ਵੀ ਪੰਜਾਬ ਸਰਕਾਰ ਦਾ ਜਿਹੜਾ ਰਵੱਈਆ ਮੁਲਾਜ਼ਮਾਂ ਦੇ ਪ੍ਰਤੀ, ਉਹ ਕੋਈ ਬਹੁਤਾ ਵਧੀਆ ਨਹੀਂ ਹੈ। ਅਸੀਂ ਜਲੰਧਰ ਦੀ ਚੋਣ ਜਿਹੜੀ ਹੈਗੀ ਹੈ ਹੋ ਰਹੀ, ਜਿਮਨੀ ਚੋਣ ਜਿਹੜੀ ਹੋ ਰਹੀ ਹੈ, ਸਾਡੀਆਂ ਜਥੇਬੰਦੀਆਂ ਵੱਲੋਂ ਇਸ ਵਾਰ ਉਹਨਾਂ ਨੂੰ ਛੋਟ ਦਿੱਤੀ ਸੀ ਵੀ ਜੇ ਉਹਨਾਂ ਨੇ, ਕਿਉਂਕਿ ਪੱਚੀ ਦੀ ਮੀਟਿੰਗ ਦਿੱਤੀ ਹੋਈ ਹੈ ਜਥੇਬੰਦੀਆਂ ਨੂੰ। ਮੈਂ ਅੱਜ ਇਹ ਐਲਾਨ ਕਰਦਾ ਆਪਣੀ ਇੱਥੋਂ ਦੀ ਐਸੋਸੀਏਸ਼ਨ ਵੱਲੋਂ ਵੀ ਜੇ ਉਹਨਾਂ ਨੇ ਪੱਚੀ ਦੀ ਮੀਟਿੰਗ ਦੇ ਵਿੱਚ ਸਾਰਥਕ ਨਤੀਜੇ ਜਿਹੜੇ ਨਾ ਦਿੱਤੇ ਸਾਡੀਆਂ ਜਥੇਬੰਦੀਆਂ ਨੂੰ, ਤਾਂ ਆਉਣ ਵਾਲੇ ਸੰਘਰਸ਼ ਆ ਜਿਹੜੇ ਉਹ ਤਕੜੇ ਹੋਣਗੇ। ਲੈਬ ਅਟੈਂਡੈਂਟ ਦੀ ਚੋਣ ਕਰਾਤੀ ਹੈ, ਬਾਕੀ ਚੋਣਾਂ ਵੀ ਅਸੀਂ ਜਲਦੀ ਕੰਪਲੀਟ ਕਰਕੇ ਤੇ ਪੂਰੀ ਦੀ ਪੂਰੀ ਜਿਹੜੀ ਰਜਿੰਦਰਾ ਹਸਪਤਾਲ, ਮੈਡੀਕਲ ਕਾਲਜ, ਟੀਬੀ ਹਸਪਤਾਲ ਤੇ ਆਯੁਰਵੇਦ ਕਾਲਜ ਹੈ ਜਿਹੜਾ, ਅਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ, ਸਮੇਤ ਮਾਤਾ ਕੌਸ਼ੱਲਿਆ ਹਸਪਤਾਲ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਅਸੀਂ ਜਿਹੜਾ ਜੋ ਵੀ ਸੰਘਰਸ਼ ਸਾਨੂੰ ਹਾਈ ਕਮਾਂਡ ਵੱਲੋਂ ਦਿੱਤਾ ਜਾਊਗਾ, ਅਸੀਂ ਉਹਦੇ ਵਿੱਚ ਇੱਕ ਵੀ ਬੰਦਾ ਸਾਡਾ ਕੰਮ ਨਹੀਂ ਕਰੂਗਾ। ਟੋਟਲ ਅਸੀਂ ਪਹਿਲਾਂ ਹੀ ਤਰ੍ਹਾਂ ਤਾਲੇ ਲਾ ਕੇ ਕੰਮ ਜਿਹੜੇ ਆ ਕਰਾਂਗੇ ਔਰ ਕਰਾਵਾਂਗੇ। ਗੌਰਮੈਂਟ ਨੂੰ ਸਮਝ ਲੈਣਾ ਚਾਹੀਦਾ ਵੀ ਮੁਲਾਜ਼ਮ ਜੇ ਸਰਕਾਰਾਂ ਬਣਾ ਸਕਦੇ ਆ ਤਾਂ ਢਾਹ ਵੀ ਸਕਦੇ ਆ। ਸੋ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।